ਦੋਸਤੋ, ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਮਸ਼ਹੂਰ ਪੰਜਾਬੀ ਆਰਟਿਸਟ ਨਾਲ ਹੋਏ funny moments, ਜਿਨ੍ਹਾਂ ਨੂੰ ਵੇਖ ਕੇ ਤੁਹਾਨੂੰ ਮੱਲੋ ਮੱਲੀ ਹਾਸਾ ਆ ਜਾਣਾ ਹੈ। ਪਰ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਸਿਰਫ ਐਂਟਰਟੇਨਮੈਂਟ ਪਰਪਸ ਲਈ ਹੈ। ਸਾਡਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ। ਨੰਬਰ 1, sunanda sharma, ਜਿਨ੍ਹਾਂ ਦਾ ਕਿ ਆਪਣੀ ਲਾਈਵ ਪਰਫਾਰਮੈਂਸ ਦੌਰਾਨ ਸਟੇਜ ਤੋਂ ਪੈਰ ਤਿਲਕ ਜਾਂਦਾ ਹੈ, ਤਾਂ ਦੇਖੋ ਫਿਰ ਕੀ ਹੁੰਦਾ ਹੈ। ਨੰਬਰ 2, garry sandhu ਦੀ ਲਾਈਵ ਪਰਫਾਰਮੈਂਸ ਵਿੱਚ ਉਹਨਾਂ ਦਾ ਇੱਕ ਫੈਨ ਸਟੇਜ ਉੱਤੇ ਚੜ੍ਹ ਜਾਂਦਾ ਤੇ ਉਹ ਗੈਰੀ ਦਾ ਮਾਈਕ ਖੋਹ ਕੇ ਗਾਉਣ ਲੱਗ ਜਾਂਦਾ, ਤਾਂ ਉਸ ਤੋਂ ਬਾਅਦ ਗੈਰੀ ਦਾ ਰਿਐਕਸ਼ਨ ਦੇਖੋ ਕਿੱਦਾਂ ਦਾ ਹੁੰਦਾ ਹੈ।
ਕਦੇ ਫੋਟੋ ਵੇਖਾਂ ਮੈਂ ਤੇਰੀ ਫੋਨ ਦੇ ਉੱਤੇ,
ਤੇਰੇ ਮੈਸੇਜ ਕੁੜੀਏ।
ਨੰਬਰ 3, ਮਸ਼ਹੂਰ ਪੰਜਾਬੀ ਕਾਮੇਡੀਅਨ harby sangha ਜਦੋਂ ਇੱਕ ਸਟੇਜ ਤੇ ਪਰਫਾਰਮੈਂਸ ਕਰਦੇ ਹੋਏ ਜਿਵੇਂ ਹੀ ਸਪੀਕਰ ਤੇ ਪੈਰ ਧਰਦੇ ਨੇ ਤਾਂ ਸਪੀਕਰ ਸਮੇਤ ਸਟੇਜ ਤੋਂ ਧੜੰਮ ਦੇਣੇ ਥੱਲੇ ਡਿੱਗ ਜਾਂਦੇ ਨੇ।
ਇੱਕ ਮਿੰਟ ਭਾਜੀ, ਮੈਨੂੰ ਬਾਹਰ ਤਾਂ ਲੈਣ ਦੀ ਭਾਜੀ, ਤੁਸੀਂ ਕਰੋ ਬਈ, ਮੈਂ ਗਾਉਣਾ ਹੀ।
ਨੰਬਰ 4, ਪ੍ਰੇਮ ਢਿੱਲੋਂ ਦੇ ਚੱਲਦੇ ਲਾਈਵ ਸ਼ੋਅ ਵਿੱਚ ਅਚਾਨਕ ਇੱਕ ਬੰਦਾ ਜਦੋਂ ਪਿੱਛੋਂ ਆ ਕੇ ਉਸ ਉੱਤੇ ਹਮਲਾ ਕਰ ਦਿੰਦਾ ਹੈ, ਤਾਂ ਉਸ ਤੋਂ ਬਾਅਦ ਬੰਦੇ ਦਾ ਕੀ ਹਾਲ ਹੋਇਆ ਤੁਸੀਂ ਦੇਖ ਸਕਦੇ ਹੋ। ਨੰਬਰ 5, ਮਾਸਟਰ ਸਲੀਮ ਜਦੋਂ ਹੀ ਜਾਗਰਣ ਦੇ ਲਾਈਵ ਸ਼ੋਅ ਵਿੱਚ ਸੁਰ ਲਗਾਉਣਾ ਸ਼ੁਰੂ ਕਰਦੇ ਨੇ ਤਾਂ ਪੂਰੇ ਦਾ ਪੂਰਾ ਸਟੇਜ ਹੀ ਨੀਚੇ ਡਿੱਗ ਜਾਂਦਾ ਹੈ। ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਫਨੀ ਜਿਹਾ ਕਮੈਂਟ ਜ਼ਰੂਰ ਕਰੋ। ਨੰਬਰ 6, ਏਪੀ ਢਿੱਲੋਂ ਅਤੇ ਸ਼ਿੰਦਾ ਕਾਲੋਂ ਜਦੋਂ ਹੀ ਲਾਈਵ ਸ਼ੋਅ ਵਿੱਚ ਗਾ ਰਹੇ ਹੁੰਦੇ ਹਨ ਤਾਂ ਪਰਫਾਰਮੈਂਸ ਕਰਦੇ ਹੋਏ ਸ਼ਿੰਦਾ ਕਾਲੋਂ ਦਾ ਪੈਰ ਤਿਲਕ ਜਾਂਦਾ ਤੇ ਸਟੇਜ ਉੱਤੇ ਡਿੱਗ ਪੈਂਦਾ ਹੈ। ਨੰਬਰ 7, rajvir jawanda ਜਦੋਂ ਆਪਣੇ ਨਿੱਕੇ ਫੈਨ ਨੂੰ ਮਿਲੇ ਤਾਂ ਉਹਨਾਂ ਬੱਚਿਆਂ ਨੇ rajvir jawanda ਬਾਰੇ ਸੁਣੋ ਕੀ ਕਿਹਾ।
ਕੀ ਕਰਨਾ ਸੀ, ਭੱਜੇ ਆਏ ਮਗਰ?
rajvir jawanda ਨਾਲ ਮੇਰੇ ਨਾਲ ਫੋਟੋ ਕਰਾਉਣੀ ਸੀ, ਸਾਡਾ ਫੈਨ ਆ।
ਸਾਡਾ
ਮੈਂ ਯਾਰ ਤੁਹਾਡਾ ਫੈਨ ਆ, ਮੈਂ ਫੋਟੋ ਕਰਾਉਣੀ ਆ।
ਖੜੋ ਯਾਰ, ਖੜੋ ਬੈਕ।
ਆ ਚੱਕ, ਮੈਂ ਇਸਕਾ ਵਾਈਫ ਹੂੰ।
ਨੰਬਰ 8, ਮਾਸਟਰ ਸਲੀਮ ਅਤੇ ਜਦੋਂ ਨੀਟੂ ਸ਼ਟਰਾਂ ਵਾਲੇ ਦੀ ਇੱਕ ਲਾਈਵ ਸ਼ੋਅ ਵਿੱਚ ਮੁਲਾਕਾਤ ਹੁੰਦੀ ਹੈ ਤਾਂ ਮਾਸਟਰ ਸਲੀਮ ਨੀਟੂ ਸ਼ਟਰਾਂ ਵਾਲੇ ਨੂੰ ਮਜ਼ਾਕ ਕਰਦੇ ਹੋਏ ਦੇਖੋ ਕੀ ਕਹਿ ਜਾਂਦੇ ਨੇ।
ਇਹਦਾ ਨਾਂ ਪਤਾ ਕਿਉਂ ਸ਼ਟਰਾਂ ਵਾਲਾ ਪਿਆ? ਵਾਕਈ ਇਹ ਸ਼ਟਰ ਬਣਾਉਂਦਾ ਹੁੰਦਾ ਸੀ। ਅਜੇ ਵੀ ਦੁਕਾਨ ਹੈਗੀ ਹੈ ਨਾ ਨੀਟੂ? ਹੈਗੀ ਨਾ? ਹਾਂ, ਉਹੀ ਖੋਲ ਲਾ ਤੇ ਚੰਗੀ ਗੱਲ।
ਨੰਬਰ 9, ਮਿਸ ਪੂਜਾ ਸਟੇਜ ਤੋਂ ਡਾਊਨਫਾਲ। ਦੋਸਤੋ, ਦੱਸ ਦਈਏ ਕਿ ਇਹ ਮਿਸ ਪੂਜਾ ਨਹੀਂ ਸਗੋਂ ਫੋਰਨਰ ਆਰਟਿਸਟ ਹੈ, ਜਿਹੜੇ ਕਿ ਪਰਫਾਰਮੈਂਸ ਦੌਰਾਨ ਸਟੇਜ ਤੋਂ ਡਿੱਗ ਪਏ, ਪਰ ਦੇਖਣ ਵਿੱਚ ਮਿਸ ਪੂਜਾ ਵਰਗੀ ਲੱਗਦੀ ਹੈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।